ਥੋੜਾ ਦੱਸ ਦਿਓ, ਹੈ ਹੋਇਆ ਕੀ ਆ?
ਨਹੀਂ ਨਹੀਂ, ਮੈਂ ਇਹ ਤੇਜ਼ੀਆਂ ਚੜੇ ਸੀ,
ਨਹੀਂ ਨਹੀਂ, ਵੈਸੇ ਹੋਇਆ ਕੀ ਸੀ, ਕੀ ਹੈਗਾ ਸੀ?
ਇਹਨਾਂ ਨੂੰ ਰੋਕਿਆ ਆ। ਰੋਕਣ ਤੋਂ ਬਾਅਦ ਇਹਨਾਂ ਦੂਜਿਆਂ ਮੇਰੇ ਨਾਲ ਤੇ ਥਾਣੇਦਾਰੀ ਉਹਨੂੰ ਖਿੱਚ ਕੇ ਇਹਨਾਂ ਨੇ ਨਾਲ ਉਹ ਡਿੱਗ ਪਿਆ।
ਹਾਂ ਹਾਂ।
ਉਹ ਤੋਂ ਬਾਅਦ ਇਹ ਤੋਂ ਮੈਂ ਮਗਰ ਗੱਡੀ ਲਾ ਕੇ ਮੈਨੂੰ ਫੜਨ ਦੀ ਕੋਸ਼ਿਸ਼ ਕੀਤੀ ਹੈ।
ਕਿੰਨੀ ਕੀ ਦੇਰ ਤੱਕ ਭੱਜਣਾ ਪਿਆ?
ਹੂੰ। ਕਾਫੀ ਮ- ਮਗਰ ਭੱਜਣਾ ਪਿਆ ਆਪਣੇ ਕਿਸੇ ਚੌਂਕ ਲੱਗ ਕੇ ਤੇ ਆਪਣੇ ਦਫ਼ਤਰ ਟਰੈਫਿਕ ਦਫ਼ਤਰ ਤੱਕ ਇਹਦੇ ਮਗਰ।
ਹਾਂ ਹਾਂ।
ਨਾਕਾ ਤੋੜ ਕੇ ਭੱਜੇ ਤਿੰਨ ਬਾਈਕ ਸਵਾਰ ਮੁੰਡੇ, ਪੁਲਿਸ ਕਰਦੀ ਰਹੀ ਸ਼ਹਿਰ ਦੇ ਵਿੱਚ ਅੱਧਾ ਘੰਟਾ ਪਿੱਛਾ, ਪਰ ਨਹੀਂ ਲੱਗੇ ਪੁਲਿਸ ਦੇ ਹੱਥ। ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਅੰਮ੍ਰਿਤਸਰ ਦੀਆਂ ਨੇ, ਜਿੱਥੇ ਅੰਮ੍ਰਿਤਸਰ ਦੇ ਵਿੱਚ ਪੁਲਿਸ ਦੇ ਵੱਲੋਂ ਅੱਜ ਸਵੇਰੇ ਸਵੇਰੇ ਨਾਕਾ ਲਗਾਇਆ ਹੋਇਆ ਸੀ। ਤਾਂ ਇਸੇ ਦੌਰਾਨ ਜਦੋਂ ਇੱਕ ਬਾਈਕ ਤੇ ਤਿੰਨ ਨੌਜਵਾਨ ਬੈਠੇ ਹੋਏ ਸੀ, ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਰੁਕਣ ਦੀ ਬਜਾਏ ਉਹ ਨੌਜਵਾਨ ਨਾਕਾ ਤੋੜ ਕੇ ਉੱਥੋਂ ਭੱਜ ਗਏ ਤੇ ਜਿਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਵੀ ਆਪਣੀ ਗੱਡੀ ਚੁੱਕ ਲਈ। ਤਾਂ ਸ਼ਹਿਰ ਦੇ ਵਿੱਚ ਅੱਧਾ ਘੰਟਾ ਲਗਾਤਾਰ ਪਿੱਛਾ ਕਰਦੇ ਰਹੇ, ਪਰ ਅਫਸੋਸ ਦੀ ਗੱਲ ਉਹ ਪੁਲਿਸ ਦੇ ਹੱਥ ਨਹੀਂ ਆ ਸਕੇ।
ਥੋੜਾ ਦੱਸ ਦਿਓ, ਹੈ ਹੋਇਆ ਕੀ ਆ? ਨਹੀਂ ਨਹੀਂ, ਵੈਸੇ ਹੋਇਆ ਕੀ ਸੀ, ਕੀ ਹੈਗਾ ਸੀ?
ਇਹ ਧਰਨੀਆਂ ਚੜੇ ਸੀ, ਇਹਨਾਂ ਨੂੰ ਰੋਕਿਆ ਆ। ਰੋਕਣ ਤੋਂ ਬਾਅਦ ਇਹਨਾਂ ਦੂਜਿਆਂ ਮੇਰੇ ਨਾਲ ਤੇ ਥਾਣੇਦਾਰੀ ਉਹਨੂੰ ਖਿੱਚ ਕੇ ਇਹਨਾਂ ਨੇ ਨਾਲ ਉਹ ਡਿੱਗ ਪਿਆ।
ਹਾਂ ਹਾਂ।
ਉਹ ਤੋਂ ਬਾਅਦ ਇਹ ਤੋਂ ਮੈਂ ਮਗਰ ਗੱਡੀ ਲਾ ਕੇ ਮੈਨੂੰ ਫੜਨ ਦੀ ਕੋਸ਼ਿਸ਼ ਕੀਤੀ ਹੈ।
ਕਿੰਨੀ ਕੀ ਦੇਰ ਤੱਕ ਭੱਜਣਾ ਪਿਆ?
ਹੂੰ। ਕਾਫੀ ਮ- ਮਗਰ ਭੱਜਣਾ ਪਿਆ ਆਪਣੇ ਕਿਸੇ ਚੌਂਕ ਲੱਗ ਕੇ ਤੇ ਆਪਣੇ ਦਫ਼ਤਰ ਟਰੈਫਿਕ ਦਫ਼ਤਰ ਤੱਕ ਇਹਦੇ ਮਗਰ ਆਏ।
ਹਾਂ ਹਾਂ। ਬੰਦੇ ਕ੍ਰਿਮੀਨਲ ਲੱਗਦੇ ਪਏ ਸੀ?
ਬੰਦੇ ਗਲਤ ਲੱਗਦੇ ਸੀ, ਨੰਬਰ ਫੋਨ ਜਿਹਾ ਹੈਗਾ ਸੀ ਅਹ ਮੋਟਰਸਾਈਕਲ ਦਾ, ਉਹ ਥੋੜ੍ਹਾ ਗਲਤ ਲੱਗਦਾ ਸੀ।
ਹਾਂ ਹਾਂ। ਹੂੰ।
ਉਹ ਚੱਕਰ ਜਿਹਾ ਡੱਕਿਆ ਸੀ ਇਹਨਾਂ ਨੂੰ।
ਠੀਕ
ਇਹ ਜਿਹੜੇ ਆ ਭੱਜਣ ਦੀ ਕੋਸ਼ਿਸ਼, ਭੱਜ ਗਏ ਜੇ।
ਠੀਕ ਆ।